ਨਹੀਂ ਜਾ ਸਕਦੇ ਜੇ ਉਹਨਾਂ ਦੀ ਵੇਟ ਕਰਦੇ ਨੇ।
ਹਾਂਜੀ, ਉੱਥੇ ਵੇਟ ਕਰਨੀ ਹੈ।
ਵੇਟ ਕਰਦੇ ਆ ਤੁਹਾਡੀ ਵੇਟ ਇੱਧਰ
ਇੱਧਰ ਇੱਧਰ ਹੀ ਜਾਣਾ ਆਪਾਂ। ਚਲੋ ਬੈਠੋ, ਬੈਠੋ, ਵਿੱਚ ਬੈਠੋ।
ਇੱਧਰ ਜਾਈ, ਇੱਧਰ ਜਾਈ,
ਵਿੱਚ ਬੈਠੋ। ਚਲੋ ਤੁਸੀਂ
ਉਹ ਜੰਕਸ਼ਨ ਤੋਂ ਉਹਨਾਂ ਵੇਟ ਫਿਰ ਤੁਰਦਾ ਹੋਰ ਤੁਰਦੀ ਦੀ ਗੱਲ ਨਹੀਂ, ਬਜ਼ੁਰਗ ਸੁੱਤੇ ਪਏ ਵੀ ਟਾਈਮ ਸੀ।
ਤੁਰ ਹੁੰਦਾ ਉਹਨਾਂ ਨੇ ਜਾਣਾ, ਉਹਨਾਂ ਨੇ।
ਆਜੋ ਆਜੋ ਨਾਲ ਤੁਸੀਂ ਦੋਨਾਂ ਸਾਈਡਾਂ ਤੇ ਖੜ ਜਾਓ, ਉਹਨੇ ਨਹੀਂ ਆਉਣਾ ਹੁਣ।
ਵੇਟ ਕਰਨੀ ਹੈ।
ਆਹ ਮੁਲਾਜ਼ਮਾਂ ਦਾ ਧੰਨਵਾਦ ਕਰੋ ਜਿਹੜਾ।
ਹਾਂ ਹਾਂ, ਨਹੀਂ, ਜ਼ਰੂਰ ਜ਼ਰੂਰ, ਬਹੁਤ ਬਹੁਤ ਧੰਨਵਾਦ ਤੁਹਾਡਾ।
ਇਹ ਚੁੱਕੇ ਤਾਂ ਹੈਗੇ ਇੱਥੇ।
ਹਾਂਜੀ,
ਸਾਰਿਆਂ ਦਾ ਸਾਰਿਆਂ ਦੀ ਹੈ ਨਾ।
ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਹਾਂਜੀ, ਬਹੁਤ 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 ਮਿਹਰਬਾਨੀ ਤੁਹਾਡੀ, ਤੁਸੀਂ ਇੰਨੀ ਕੋਸ਼ਿਸ਼ ਕੀਤੀ ਹੈ। ਕੋਈ
ਹਾਂਜੀ ਹਾਂਜੀ, ਇਹ ਮੁੰਡਾ ਜੀ ਤੁਹਾਨੂੰ ਫੋਨ ਕੀਤਾ ਸੀ ਸਵੇਰੇ।
ਅੱਛਾ ਅੱਛਾ।
ਕਹਿੰਦਾ ਵੀ ਮੁਲਾਜ਼ਮਾਂ ਦੀ ਨਿਗਾਹ ਚੜ੍ਹ ਗਏ ਨੇ ਕਿ ਮੁਲਾਜ਼ਮਾਂ ਦਾ ਮੁਲਾਜ਼ਮਾਂ ਦਾ ਜੋ ਹੱਕ ਬਣਦਾ ਉਹਨਾਂ ਸਾਂਭਿਆ ਨੇ।
ਨਾਲੇ ਮੈਂ ਸਾਡਾ ਨਸ਼ੇ ਨੁਸ਼ੇ ਦੇ ਚੱਕਰ ਦੇ ਵਿੱਚ ਵੀ ਥੋੜਾ ਜਿਹਾ ਇੱਥੇ ਹੀ ਆਏ ਕਿ ਇਕੱਲੇ ਕਿਤੇ ਕੰਮ।
ਹਾਂਜੀ ਵੀਰ ਜੀ, ਅੱਜ ਤੁਹਾਡੇ ਬਜ਼ੁਰਗ ਲੱਭੇ ਨੇ, ਕੀ ਧੰਨਵਾਦ ਕਰਦੇ ਹੋ ਟੀਮ ਦਾ, ਕਿਵੇਂ ਤੁਹਾਡਾ ਕਹਿਣੇ ਨੇ, ਕੀ ਸ਼ਬਦ ਨੇ ਤੁਹਾਡੇ?
ਜੀ, ਸਭ ਤੋਂ ਕੋਈ ਸ਼ਬਦ ਹੀ ਹੈ ਨਹੀਂ ਜੀ ਕਿ ਜਿਹੜੀ ਸਾਰੀ ਟੀਮ ਨੇ ਇੰਨੀ ਮਿਹਨਤ।
ਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਅਰਵਿੰਦਰ ਸਿੰਘ ਹੈ ਜੀ।
ਕਿੱਥੋਂ?
ਤੇ ਅਸੀਂ ਕਰਤਾਰਪੁਰ ਤੋਂ ਜੀ।
ਅੱਛਾ ਜੀ।
ਤੇ
ਭਾਈ, ਇਹ ਕਿੱਥੋਂ ਆਏ ਸੀਗੇ ਅੰਕਲ ਹੋਣੀ ਤੇ ਕੀ ਇਹ ਤੁਹਾਡੇ ਨਾਲ ਜਦੋਂ ਇਹਨਾਂ ਦਾ ਤਾਲਮੇਲ ਨਹੀਂ ਹੋਇਆ ਤੇ ਕਿੱਦਾਂ ਤੁਹਾਨੂੰ ਪਤਾ ਲੱਗਦਾ ਇਹਨਾਂ ਦਾ ਬਾਰੇ?
ਤੇ ਕੱਲ ਕੋਈ ਪਰਸੋਂ ਦਸ ਪੰਜਾਹ ਤੇ ਇਹਨਾਂ ਦੀ ਫਲਾਈਟ ਲੱਗੀ ਹੈਗੀ ਹੈ। ਪਹਿਲਾਂ ਟੋਰਾਂਟੋ ਤੋਂ ਮਿਲਾਨ ਤੇ ਮਿਲਾਨ ਤੋਂ ਅੰਮ੍ਰਿਤਸਰ ਆਏ ਹੈਗੇ।
ਠੀਕ ਹੈ।
ਆਪਣੇ ਪੂਰੇ ਪਰਿਵਾਰ ਦੇ ਨਾਲ ਸੀਗੇ, ਨਾਲ ਇਹਨਾਂ ਦੇ ਵਾਈਫ, ਦੋ ਬੇਟੀਆਂ, ਬੱਚੇ।
ਠੀਕ ਹੈ ਜੀ।
ਤੇ ਇਹ ਕੋਈ ਇਮੀਗ੍ਰੇਸ਼ਨ ਕੋਈ ਸਾਢੇ ਬਾਰਾਂ ਬਾਰਾਂ ਦੇ ਵਿਚਕਾਰ ਹੋਈ ਇਹਨਾਂ ਦੀ।
ਠੀਕ ਹੈ।
ਬਾਅਦ ਦੇ ਵਿੱਚ ਉਹ ਪਰਿਵਾਰ ਜਿੱਦਾਂ ਆਪਣਾ ਲੈਂਗੁਏਜ ਲੈਣ ਨੂੰ ਹੋ ਗਿਆ ਤੇ ਇਹਨਾਂ ਵੱਲ ਧਿਆਨ ਨਹੀਂ ਕੀਤਾ ਤੇ ਥੋੜ੍ਹਾ ਜਿਹਾ ਇਹਨਾਂ ਨੂੰ ਭੁੱਲਣ ਦੀ ਆਦਤ ਆ।
ਛਾਤੀ ਨਾਲ ਛਾਤੀ ਨਾਲ।
ਤੇ ਇਹ ਆਪਣਾ ਉਹ ਸਮਾਨ ਦੇਖਦੇ ਸੀ, ਉਸ ਚੱਕਰ 'ਚ ਬਾਹਰ ਨੂੰ ਆ ਗਏ।
ਅੱਛਾ ਜੀ।
ਜਦੋਂ ਬਾਹਰ ਨੂੰ ਆਏ ਤਾਂ ਉਹਨਾਂ ਨੇ ਅੱਧਾ ਘੰਟਾ ਇਹਨਾਂ ਨੂੰ ਚੈੱਕ ਕੀਤਾ, ਅੰਦਰ ਕਿਤੇ ਨਹੀਂ ਮਿਲੇ। ਫਿਰ ਅੰਦਰ ਏਅਰਪੋਰਟ ਅਥਾਰਟੀ ਨੂੰ ਗੱਲਬਾਤ ਕੀਤੀ, ਉਹਨਾਂ ਨੇ ਦੇਖਿਆ, ਕੈਮਰੇ ਚੈੱਕ ਕੀਤੇ ਸਾਰੇ, ਮੇਰੇ ਖਿਆਲ ਇੱਕ ਸੌ ਚਾਲੀ ਤੇ ਇਹਨਾਂ ਦੀ ਲੋਕੇਸ਼ਨ ਟ੍ਰੇਸ ਹੋਈ, ਜਿੱਥੇ ਤੱਕ ਕੈਮਰੇ ਦੀ ਲੋਕੇਸ਼ਨ ਆਉਂਦੀ ਸੀਗੀ। ਉਸ ਤੋਂ ਬਾਅਦ ਇਹ ਮਿਲੇ ਨਹੀਂ। ਫਿਰ ਅਸੀਂ ਪੁਲਿਸ ਕੰਪਲੇਂਟ ਕਰਵਾਈ ਇੱਥੇ ਏਅਰਪੋਰਟ ਪੁਲਿਸ ਪੁਲਿਸ ਨੂੰ, ਉਹਨਾਂ ਨੇ ਵੀ ਸਾਨੂੰ ਕਾਫੀ ਕੋਆਪਰੇਟ ਕੀਤਾ ਹੈਗਾ।
ਜੀ ਜੀ
ਤੇ ਉਸ ਤੋਂ ਬਾਅਦ ਤੇ ਲੱਭਦੇ ਰਹੇ। ਤਾਂ ਅੱਜ ਫਿਰ ਮੇਰਾ ਖਿਆਲ ਸਵੇਰੇ ਮੈਨੂੰ ਆ ਵੀਰ ਜੀ ਦਾ ਫੋਨ ਆਇਆ ਕੋਈ ਦਸ ਕੁ ਵਜੇ ਕਿ ਇਹਨਾਂ ਨੇ ਜਦੋਂ ਐਡ ਕਿਤੇ ਦੇਖੀ ਆਪਣੀ ਆਨਲਾਈਨ ਜਾਂ ਕੁਛ ਵੀ, ਇਹਨਾਂ ਨੇ ਫੋਨ ਕੀਤਾ ਵੀ ਅਸੀਂ ਉਹਨਾਂ ਨੂੰ ਕੱਲ੍ਹ ਦੇਖਿਆ ਸੀਗਾ।
ਜੀ।
ਫਿਰ ਇਹਨਾਂ ਨੇ ਕੰਟੈਕਟ ਕੀਤਾ ਤੇ ਮੇਰਾ ਖਿਆਲ ਉਹ ਪੰਪ ਦੇ ਮਾਲਕ ਹੈਗੇ ਭਾਈ ਸਾਹਿਬ ਇੱਥੇ ਸੀਗੇ। ਹਾਂਜੀ, ਇਹ ਇਹਨਾਂ ਨਾਲ ਗੱਲ ਹੋਈ ਤੇ ਕਹਿੰਦੇ ਕੋਈ ਨਹੀਂ ਜੀ ਮੈਂ।
ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਭਾਜੀ ਮੇਰਾ ਨਾਂ ਸੁਖਦੇਵ ਸਿੰਘ ਜੀ।
ਕਾਹਦੀ ਡਿਊਟੀ ਕਰਦੇ ਹੋ ਇੱਥੇ?
ਭਾਜੀ ਮੈਂ ਏਅਰ ਬੁਆਏ ਜੇ ਇੱਥੇ।
ਤੁਹਾਨੂੰ ਇਹ ਕਿਵੇਂ ਪਤਾ ਲੱਗਾ ਸੀਗਾ ਜਿਹੜੇ ਬਜ਼ੁਰਗ ਆਏ?
ਮੈਂ ਭਾਜੀ ਇਹ ਨਾ ਇੱਥੇ ਆਇਆ ਹਾਂ, ਨੌ ਕੁ ਵਜੇ ਦੀ ਮੇਰੀ ਡਿਊਟੀ ਸੀ ਅਤੇ ਛੇ ਕੁ ਵਜੇ ਦੇ ਕਰੀਬ ਮੇਰੇ ਯਾਰ ਬੇਲੀ ਆਂਦੇ ਵੀ ਇਹ ਭਾਜੀ ਹੁਣੀ ਤੁਰੇ ਫਿਰਨ ਦੇ ਆ ਅਤੇ ਪਤਾ ਨਹੀਂ ਕਿਉਂ ਨੇ ਅਤੇ ਜਾਂ ਕਿਹਨਾਂ ਨਾਲ ਆਏ ਆ। ਅਤੇ ਗੱਡੀਆਂ ਦੇ ਚਲੋ ਥੋੜ੍ਹਾ ਜਿਹਾ ਹੈਗਾ ਸੀ ਉਹਨਾਂ ਦਾ ਕੋਈ ਹਿਸਾਬ ਕਿਤਾਬ ਅਤੇ ਗੱਡੀਆਂ ਦੇ ਅੱਗੇ ਜੇ ਹੁੰਦੇ ਸੀ। ਅਤੇ ਮੈਂ ਕਿਹਾ ਅੰਕਲ ਜੀ ਚਲੋ ਤੁਸੀਂ ਸਾਈਡ 'ਤੇ ਬਹਿ ਜਾਓ, ਕਿੱਥੋਂ ਆਏ ਜੇ? ਬਾਕੀ ਉਹਨਾਂ ਮੈਨੂੰ ਕੁਝ ਨਹੀਂ ਦੱਸਿਆ, ਨਾ ਬੋਲਦੇ ਸੀ, ਬਸ ਇਹੀ ਆਂਦੇ ਵੀ ਉੱਦਾਂ ਹੀ ਆਇਆ ਮੈਂ, ਚੱਲਿਆ ਮੈਂ ਚੱਲਿਆ, ਇੱਦਾਂ ਕਰੀ ਜਾਂਦੇ ਸੀ। ਅਤੇ ਬਾਅਦ ਚਲੋ ਮੈਂ ਉਹਨਾਂ ਨੂੰ ਭਾਜੀ ਚਾਹ ਪਾਣੀ ਪੁੱਛੀ, ਮੈਂ ਕਿਹਾ ਚਾਹ ਪੀਓਗੇ, ਠੰਡ ਬੜੀ ਕਿਉਂਕਿ ਗਲੇ ਗੁਲੇ ਪਏ ਸੀ ਜੇ ਉੱਦਣ। ਅਤੇ ਮੈਂ ਚਾਹ ਪਾਣੀ ਪੁੱਛਿਆ ਅਤੇ ਉਹਨਾਂ ਚਲੋ ਚਾਹ ਚੂਹ ਪੀਤੀ, ਰੋਟੀ ਪੁੱਛੀ ਉਹਨਾਂ ਉਹ ਨਹੀਂ ਖਾਧੀ ਜੇ। ਅਤੇ ਬਾਕੀ ਇਹ ਵੀ ਨਾ ਕੋਈ ਉਹਨਾਂ ਪਜਾਮਾ ਪਾਇਆ ਸੀ ਜੇ, ਚੁੰਨੀ ਜਿਹੀ ਵਲੇਟੀ ਸੀ ਠੰਡ 'ਚ। ਫਿਰ ਚਲੋ ਮੇਰੇ ਕੋਲ ਵੀਰ ਜੀ ਇੱਕ ਪਜਾਮਾ ਹੈਗਾ ਸੀ ਪੰਪ 'ਤੇ ਪਿਆ, ਐਕਸਟਰਾ ਰੱਖਿਆ ਸੀ ਜੇ ਕੰਮ ਕਾਰ ਵਾਸਤੇ, ਉਹ ਮੈਂ ਉਹਨਾਂ ਨੂੰ ਦਿੱਤਾ ਜੇ। ਉਹਨਾਂ ਨੂੰ ਦੇ ਕੇ ਅਤੇ ਫਿਰ ਚਲੋ ਉਹਨਾਂ ਨੂੰ ਠੰਡ ਠੁੰਡ 'ਚ ਚਾਹ ਚੂਹ ਪਿਆਈ ਜੇ ਅਤੇ ਬਾਅਦ 'ਚ ਉਹ ਅਜਨਾਲੇ ਨੂੰ ਚਲ ਗਏ ਸੀ ਜੇ। ਹਾਂਜੀ ਜੀ।
ਬਾਅਦ ਚ ਇੱਕ ਸੌ ਬਾਰਾਂ ਤੇ ਵੀ ਕਾਲ ਕੀਤੀ?
ਹਾਂਜੀ ਭਾਜੀ, ਵੀਰ ਜੀ ਹੋਣੀ ਬਿਕਰਮਜੀਤ ਸਿੰਘ ਹੋਣੀ ਪੰਪ ਦੇ ਮਾਲਕ ਆ ਵੀਰ ਹੋਣੀ, ਉਹਨਾਂ ਨੂੰ ਮੈਂ ਕਿਹਾ ਸੀ ਅਤੇ ਉਹਨਾਂ ਬਾਅਦ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਸੀ ਜੇ। ਅਤੇ ਉਹਨਾਂ ਬਾਅਦ ਪੁਲਿਸ ਵੀ ਆਈ ਸੀ ਜੇ ਅਤੇ ਉਹ ਅਜਨਾਲੇ ਥਾਣੇ ਵੀ ਗਏ ਸੀ ਵੀ ਭਾਜੀ ਆਹ ਪਤਾ ਨਹੀਂ ਲਾਪਤਾ ਵਾ ਬੰਦਾ ਜਾਂ ਥੋੜ੍ਹਾ ਦਿਮਾਗੋਂ ਹੈਗੇ ਆ, ਭਾਜੀ ਉਹਨਾਂ ਦਾ ਹੈਗਾ ਸੀ ਕੋਈ ਹਿਸਾਬ ਕਿਤਾਬ ਜੇ। ਅਤੇ ਇਸ ਕਰਕੇ ਉਹਨਾਂ ਨੂੰ ਕਿਹਾ ਅਤੇ ਉਹਨਾਂ ਆਖਿਆ ਚਲੋ ਕੋਈ ਨਹੀਂ ਛੱਡ ਜਾਓ, ਅਤੇ ਉਹਨਾਂ ਫੇਰ ਮੇਰੇ ਹਿਸਾਬ ਨਾਲ ਛੱਡਤਾ ਸੀ ਭਾਜੀ ਉਹਨਾਂ ਨੂੰ, ਬਜ਼ੁਰਗ ਸੀ ਜਿਹੜੇ ਜੇ ਉਹਨਾਂ ਨੂੰ।
ਅੱਜ ਫਿਰ ਇਹ ਕਿੱਥੋਂ ਮਿਲਦੇ ਤੁਹਾਨੂੰ?
ਅੱਜ ਭਾਜੀ ਇੱਧਰ ਨਾ ਕੁੱਕੜਾਂ ਵਾਲੇ 'ਤੇ ਅੱਗੇ ਗੁਰਦੁਆਰਾ ਹੈਗਾ ਵਾ, ਉੱਥੇ ਬੈਠੇ ਸੀ ਭਾਜੀ ਹੋਣੀ। ਅਤੇ ਇਹ ਵੀਰ ਜੀ ਉਹਨਾਂ ਨੂੰ ਮੈਂ ਫੋਨ ਕੀਤਾ, ਮੈਂ ਮਾਲਕ ਜਿਨ੍ਹਾਂ ਦੀ ਇੰਟਰਵਿਊ ਜੀ ਵੇਖਣ ਡਿਆ ਭਾਜੀ ਹੋਣੀ, ਜਿਨ੍ਹਾਂ ਦਾ ਹੈਗਾ ਨਾ ਬਜ਼ੁਰਗ ਸੀ ਜੇ, ਅਤੇ ਉਹਨਾਂ ਨੂੰ ਮੈਂ ਕਿਹਾ ਵੀ ਭਾਜੀ, ਮੈਂ ਕਾਲ ਕੀਤੀ ਉਹਨਾਂ ਨੂੰ, ਮੈਂ ਵੇਖ ਕੇ ਉਹਨਾਂ ਕਿਹਾ ਵੀ ਹਾਂਜੀ ਉਹੀ ਆ ਬਜ਼ੁਰਗ। ਮੈਂ ਸਾਰਾ ਐਡਰੈਸ ਵਗੈਰਾ ਦਿੱਤਾ, ਮੈਂ ਮੇਰੇ ਕੋਲ ਇੱਥੇ ਆਏ ਸੀ ਜੇ ਪੰਪ 'ਤੇ, ਅਤੇ ਫਿਰ ਉਹ ਬਾਅਦ 'ਚ ਉੱਥੋਂ ਆਏ ਸੀ ਜੇ।
ਇਹ ਤੇ ਇਕੱਲੇ ਹੀ ਘੁੰਮਦੇ ਰਹੇ ਇਹਨਾਂ ਨੂੰ ਲੱਭਦੇ?
ਨਹੀਂ ਨਹੀਂ ਜੀ, ਮੇਰੇ ਮਾਲਕ ਵੀ ਨਾਲ ਹੀ ਬਿਕਰਮਜੀਤ ਸਿੰਘ ਹੋਣੀ, ਵੀਰ ਜੀ ਹੋਣੀ ਜੀ।
ਹਾਂਜੀ ਭਾਈ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਾਕਟਰ ਨਿਆਮਤ ਸੂਫੀ ਹੈ ਜੀ। ਮੈਂ former state secretary, Punjab Pradesh Congress committee ਔਰ ਕੌਮੀ ਮਨੁੱਖੀ ਸੁਰੱਖਿਆ ਆਵਾਜ਼ ਸੰਗਠਨ ਦਾ ਜਿਹੜਾ ਚੇਅਰਮੈਨ ਆ।
ਸਰ, ਇੱਕ ਇੱਥੇ ਬਜ਼ੁਰਗਾਂ ਨੂੰ ਜਿਹੜਾ ਵਾ ਉਹ ਜਿਹੜੇ ਲਾਪਤਾ ਦੀ ਹਾਲਤ ਵਿੱਚ ਇਹਨਾਂ ਪੰਪ ਵੱਲੋਂ ਜਿਹੜਾ ਵਾ ਉਹ ਬਜ਼ੁਰਗ ਨੂੰ ਜਿਹੜਾ ਵਾ ਆਪਣੇ ਕੋਲ ਲੈ ਕੇ ਵੇਖੋ ਉਹਦੀ ਜਿੰਨੀ ਵੀ ਸੇਵਾ ਹੋ ਸਕਦੀ ਕਰਕੇ ਉਹਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ ਹੈ ਤੇ ਅੱਜ ਉਹਦੇ ਪਰਿਵਾਰ ਨੂੰ ਮਿਲਾਇਆ ਗਿਆ, ਕਿਵੇਂ ਕਹਿ ਸਕਦੇ ਹੋ?
ਅ, ਮੈਂ ਵੀ ਐਜ਼ ਇੱਕ ਇਹਨਾਂ ਦਾ ਕਸਟਮਰ ਹੀ ਆ ਜੀ। ਮੈਂ ਅ, ਤੇਲ ਪਵਾਉਣ ਲਈ ਜਦੋਂ ਆਇਆ ਤਾਂ ਮੈਨੂੰ ਪਤਾ ਲੱਗਾ ਕਿ ਇਹਨਾਂ ਨੇ ਇੱਕ ਬਹੁਤ ਵਧੀਆ ਅ, ਆਪਣੇ ਪਿੰਡ ਰੋਖੇ ਤੋਂ ਬਲਕਾਰ ਸਿੰਘ ਜੀ ਗ੍ਰੰਥੀ ਸਿੰਘ ਨੇ, ਉਹਨਾਂ ਦੇ ਸੁਪੁੱਤਰ ਆ ਜੁਗਰਾਜ ਸਿੰਘ ਔਰ ਬਿਕਰਮਜੀਤ ਸਿੰਘ, ਤੇ ਇਹਦੀ ਮੈਨੇਜਮੈਂਟ ਜਿਹੜੀ ਆ ਇਹਨਾਂ ਦੇ ਕੋਲ ਆ ਰਿਲਾਇੰਸ ਪੰਪ ਦੀ, ਜਿਹੜਾ ਕਿ ਅਜਨਾਲੇ ਦੇ ਨਾਲ ਹੀ ਰੋਖੇ ਪਿੰਡ ਲੱਗਦਾ। ਤੋਂ ਮੈਨੂੰ ਜਦੋਂ ਪਤਾ ਲੱਗਾ ਕਿ ਮੈਂ ਦੇਖਿਆ ਕਿ ਇਹਨਾਂ ਨੇ ਇੱਕ ਬਲਵਿੰ ਬਲਵਿੰਦਰ ਸਿੰਘ ਸਨ of Kundan Singh, ਪਿੰਡ ਕਰਤਾਰਪੁਰ ਜਲੰਧਰ ਦੇ ਬਜ਼ੁਰਗ ਨੇ, ਜਿਹੜੇ ਕਿ ਬੀਤੇ ਦਿਨ ਆਏ ਨੇ ਬਾਹਰੋਂ, ਅ, ਟੋਰਾਂਟੋ ਕੈਨੇਡਾ ਤੋਂ ਆਏ ਨੇ, ਔਰ ਉਹ ਜਦੋਂ ਇਸ ਜਗ੍ਹਾ ਤੇ ਉਤਰੇ ਰਾਜਸਾਂਸੀ ਏਅਰਪੋਰਟ ਤੇ, ਅਚਾਨਕ ਉਹਨਾਂ ਨੂੰ ਦਿਮਾਗੀ ਪਰੇਸ਼ਾਨੀ ਜਾਂ ਕੋਈ ਇਹੋ ਜਿਹੀ ਘਟਨਾ ਦੇ ਵਿੱਚ ਉਹ ਆਪਣੇ ਪਰਿਵਾਰ ਤੋਂ ਵਿਛੜ ਗਏ। ਉਹਦੇ ਨਾਲ ਜਦੋਂ ਤੁਰਦੇ ਤੁਰਦੇ ਜਾਂ ਰਾਹਗੀਰ ਰਾਹੀਂ ਜਾਂ ਕਿਸੇ ਵੀ ਤਰੀਕੇ ਦੇ ਨਾਲ ਜਦੋਂ ਇਹ ਪੰਪ ਤੇ ਪਹੁੰਚੇ ਆ।